ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਬਠਿੰਡਾ ਸ਼ਹਿਰ ਨੂੰ ਆਪਣੀਆਂ ਸੇਵਾਵਾਂ ਦੇਣ ਵਾਲੇ ਡਾਕਟਰ ਸੰਗਮ ਗਰਗ ਜੀ, ਜਿਨ੍ਹਾਂ ਦਾ ਭੱਟੀ ਰੋਡ ਤੇ JIVIYA ਹਸਪਤਾਲ ਹੈ, ਉਹਨਾਂ ਦੇ ਨਾਲ ਮੈਡਮ ਡਾਕਟਰ ਨੇਹਾ ਮੁਖੀ ਜੀ, ਜੋ ਕਿ ਸੱਚਮੁੱਚ ਹੀ ਮਾਨਵਤਾ ਦੀ ਸੇਵਾ ਕਰਦੇ ਨੇ। ਕਿਉਂਕਿ ਮੈਂ ਹਰ ਵਾਰੀ ਕਹਿੰਦਾ ਕਿ ਡਾਕਟਰ ਸਾਹਿਬ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਹਸਪਤਾਲ ਵਿੱਚ ਆਉਣ ਵਾਲੇ ਮਰੀਜ਼ਾਂ ਦੀ ਸੇਵਾ ਕਰਦੇ ਨੇ। ਇਹ ਕਹਿੰਦੇ ਨੇ ਵੀ ਸਾਨੂੰ ਕੋਈ ਲਾਲਚ ਨਹੀਂ। ਇੱਥੋਂ ਤੱਕ ਕਿ ਜੋ ਭਾਰਤ ਸਰਕਾਰ ਦਾ ਆਯੁਸ਼ਮਾਨ ਕਾਰਡ 5 ਲੱਖ ਦੀ ਸੇਵਾ ਦਿੱਤੀ ਜਾਂਦੀ ਹੈ, ਉਹ ਵੀ ਸੇਵਾਵਾਂ ਡਾਕਟਰ ਸਾਹਿਬ ਦਿੰਦੇ ਨੇ। ਤਾਂ ਇੱਥੇ ਲੋਕ ਰੋਂਦੇ ਪਿੱਟਦੇ ਦੁਖੀ ਹੁੰਦੇ ਨੇ, ਪਰ ਜਦੋਂ ਆਪਣੇ ਘਰਾਂ ਵਿੱਚ ਜਾਂਦੇ ਨੇ, ਹੱਸਦੇ ਜਾਂਦੇ ਨੇ। ਇਸ ਹਸਪਤਾਲ ਦੀ ਕੁਆਲਿਟੀ ਇਹ ਵੀ ਹੈ ਕਿ ਦੂਜੇ ਹਸਪਤਾਲਾਂ ਵਿੱਚ ਅਸੀਂ ਇਹੀ ਦੇਖਿਆ ਕਿ ਡਾਕਟਰ 15-15 ਦਿਨ, 20-20 ਦਿਨ ਛੁੱਟੀ ਨਹੀਂ ਦਿੰਦੇ ਮਰੀਜ਼ ਨੂੰ, ਤਾਂ ਡਾਕਟਰ ਸਾਹਿਬ ਇਸ ਹਸਪਤਾਲ 'ਚ ਦੂਜੇ ਦਿਨ, ਤੀਜੇ ਦਿਨ ਮਰੀਜ਼ ਨੂੰ ਛੁੱਟੀ ਦੇ ਕੇ ਕਹਿੰਦੇ ਤੁਸੀਂ ਘਰੇ ਜਾਓ, ਅਤੇ ਬਿਨਾਂ ਕਿਸੇ ਲੋਭ ਲਾਲਚ ਤੋਂ ਇਹ ਸੇਵਾ ਕਰਦੇ ਨੇ। ਜਿਸ ਕਰਕੇ ਇਹਨਾਂ ਦੀਆਂ ਸੇਵਾਵਾਂ ਕਰਕੇ ਅੱਜ ਏਕਨੂਰ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਪਵਨ ਕੁਮਾਰ ਜੀ ਦੇ ਸਾਰੀ ਟੀਮ ਵੱਲੋਂ ਡਾਕਟਰ ਸੰਗਮ ਗਰਗ ਜੀ, ਮੈਡਮ ਨੇਹਾ ਮੁਖੀ ਜੀ ਨੂੰ ਸਨਮਾਨਿਤ ਕੀਤਾ ਗਿਆ ਹੈ। ਤਾਂ ਗੱਲ ਕਰ ਰਹੇ ਹਾਂ ਸਾਡੇ ਚੇਅਰਮੈਨ ਡਾਕਟਰ ਪਵਨ ਜੀ, ਕੀ ਕਹਿਣਾ ਚਾਹੁੰਦੇ?
ਮੈਂ ਡਾਕਟਰ ਪਵਨ ਪਠਾਨੀਆ, ਚੇਅਰਮੈਨ ਏਕਨੂਰ ਸੋਸਾਇਟੀ। ਅੱਜ ਡਾਕਟਰ ਸੰਗਮ ਗਰਗ ਤੇ ਡਾਕਟਰ ਨੇਹਾ ਮੁਖੀ ਨੂੰ ਆਪਾਂ ਏਕਨੂਰ ਸੁਸਾਇਟੀ ਵੱਲੋਂ ਸਨਮਾਨਿਤ ਕਰ ਰਹੇ ਹਾਂ। ਇਹਨਾਂ ਦੀ ਜਿਹੜੀ ਸੇਵਾ ਹੈਗੀਆਂ, ਜਿਸ ਤਰ੍ਹਾਂ ਕਿ ਆਪਣੇ ਜਿਹੜੇ ਪ੍ਰਧਾਨ ਜੀ ਰਾਜ ਕੁਮਾਰ ਨੇ ਦੱਸਿਆ ਕਿ ਬਹੁਤ ਵਧੀਆ ਸੇਵਾ ਬਠਿੰਡੇ 'ਚ ਦੇ ਰਹੇ ਹੈਗੇ ਆ। ਇਹਨਾਂ ਕੋਲ ਬਠਿੰਡਾ ਦੇ ਬਾਹਰ ਦੇ ਦੂਰੋਂ ਦੂਰੋਂ ਪੇਸ਼ੈਂਟ ਆਉਂਦੇ ਆ ਤੇ ਠੀਕ ਹੋ ਕੇ ਜਾਂਦੇ ਆ। ਡਾਕਟਰ ਸਾਹਿਬ ਦੀ ਜਿਹੜੀ ਸੇਵਾ ਹੈ, ਉਹਨਾਂ ਨੂੰ ਦੇਖਦੇ ਹੋਏ ਲੋਕ ਉਹਨਾਂ ਦੀ ਬਹੁਤ ਤਾਰੀਫ ਕਰਦੇ ਹੈਗੇ ਆ। ਇਹਨਾਂ ਦੀ ਸੇਵਾ ਦੇਖਦੇ ਹੋਏ ਮੈਂ ਅੱਜ ਇਹਨਾਂ ਨੂੰ ਸਨਮਾਨਿਤ ਕਰਦਾ ਹਾਂ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਆਪਾਂ ਡਾਕਟਰ ਸਾਹਿਬ ਨੂੰ ਮਿਲੇ ਹੈਗੇ ਹਾਂ ਤੇ ਉਮੀਦ ਹੈ ਕਿ ਡਾਕਟਰ ਸਾਹਿਬ ਅੱਗੇ ਵੀ ਆਪਣੀ ਜਿਹੜੀ ਸੇਵਾ ਹੈਗੀ ਹੈ, ਉਸ ਤਰ੍ਹਾਂ ਦਿੰਦੇ ਰਹਿਣਗੇ।
ਗੱਲ ਕਰ ਰਹੇ ਹਾਂ ਡਾਕਟਰ ਸਾਹਿਬ ਨਾਲ, ਕੀ ਕਹਿਣਾ ਚਾਹੁੰਦੇ ਅੱਜ ਇਸ ਮੌਕੇ ਤੇ?
ਨਮਸਕਾਰ ਜੀ ਸਾਰਿਆਂ ਨੂੰ। ਮੈਂ ਡਾਕਟਰ ਸੰਗਮ ਗਰਗ ਹਾਂ, JIVIYA the life hospital ਦੇ ਅਸੀਂ ਓਨਰ ਹੈਗੇ ਹਾਂ ਜੀ। ਅਸੀਂ ਇਹ ਹਸਪੀਟਲ ਇਸ ਸੋਚ ਨਾਲ ਖੋਲ੍ਹਿਆ ਸੀ ਕਿ ਜੋ ਵੀ ਪੇਸ਼ੈਂਟ, ਜੋ ਵੀ ਮਰੀਜ਼ ਸਾਡੇ ਕੋਲੇ ਆਵੇ, ਉਹਨੂੰ ਅਸੀਂ ਸਹੀ ਸਲਾਹ ਦੇ ਸਕੀਏ। ਜੇਕਰ ਅਸੀਂ ਜੋ ਸਾਡੇ ਕੋਲੇ ਕੋਈ ਪੂਅਰ ਪੇਸ਼ੈਂਟ ਹੁੰਦਾ ਹੈ, ਅਸੀਂ ਉਹਦਾ ਫ੍ਰੀ ਇਲਾਜ ਵੀ ਕਰਦੇ ਹਾਂ। ਜੋ ਸਾਡੇ ਹੱਥ ਵੱਸ ਹੁੰਦਾ ਹੈ ਕਿ ਅਗਲੀ ਦਵਾਈਆਂ 'ਚ ਇਲਾਜ ਕਰ ਸਕਦੇ ਹਾਂ, ਉਹ ਵੀ ਇਲਾਜ ਕਰਦੇ ਹਾਂ। ਜੋ ਸਾਨੂੰ ਕੋਈ ਮਰੀਜ਼ ਲੱਗਦਾ ਕਿ ਦਵਾਈ ਵੀ ਨਹੀਂ ਲੈ ਸਕਦਾ, ਅਸੀਂ ਕੋਈ ਨਾ ਕੋਈ NGO ਨਾਲ ਲੈ ਕੇ ਉਹਨਾਂ ਦਾ ਇਲਾਜ ਕਰਵਾਉਂਦੇ ਹਾਂ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਖੁਦ ਪੈਸੇ ਪਾਉਂਦੇ ਹਾਂ। ਮੈਂ ਹਮੇਸ਼ਾ ਕਹਿੰਦਾ ਕਿ ਮੈਂ ਇਲਾਜ ਫ੍ਰੀ ਕਰ ਦੂੰਗਾ, ਪਰ ਦਵਾਈਆਂ ਕੋਈ ਨਾ ਕੋਈ NGO ਤੋਂ ਅਸੀਂ ਲੈ ਲੈਂਦੇ ਹਾਂ, ਠੀਕ ਹੈ ਨਾ ਜੀ, ਤਾਂ ਕਿ ਸਾਨੂੰ ਵੀ ਨਾ ਐਂ ਲੱਗੇ ਕਿ ਮਰੀਜ਼ ਤੇ ਅਸੀਂ ਪੈਸੇ ਲਾ ਰਹੇ ਹੈਗੇ, ਸਾਨੂੰ ਘਰ ਜਾਣ ਲੱਗੇ ਇਹ ਚੀਜ਼ ਨਾ ਲੱਗੇ ਕਿ ਮੈਂ ਕਿਹਦੇ ਕਿਹਦੇ ਇਲਾਜ ਕਰ ਦੂੰਗਾ, ਸਰਕਾਰ ਦਾ ਕੰਮ ਹੈਗਾ। ਪਰ ਹਾਂ, ਮੈਂ ਆਪਦੀ ਸੇਵਾ ਮੁਫਤ ਦੇ ਸਕਦਾ ਹੈਗਾ, ਤਾਂ ਉਹ ਸੇਵਾ ਮੈਂ ਮੁਫਤ ਦੇ ਦਿੰਦਾ ਹੈਗਾ ਜਿਹੜਾ ਪੂਅਰ ਪੇਸ਼ੈਂਟ ਹੈ। ਹਾਂ, ਜਿਹੜਾ ਪੈਸੇ ਵਾਲਾ ਪੇਸ਼ੈਂਟ ਹੈ, ਉਹ ਤੁਸੀਂ ਚਾਰਜਿੰਗ ਵੀ ਅੱਛੀ ਕਰਦੇ ਆ, ਕੋਈ ਦਿੱਕਤ ਨਹੀਂ ਸਾਨੂੰ ਉਹਦੇ ਵਿੱਚ, ਕਿਉਂਕਿ ਅਸੀਂ ਕਮਾ ਰਹੇ ਹਾਂ। ਮੈਂ ਇਹ ਨਹੀਂ ਕਹਿ ਰਿਹਾ ਕਿ ਅਸੀਂ ਸਿਰਫ ਸੇਵਾ ਕਰ ਰਹੇ ਹਾਂ, ਸੇਵਾ ਵੀ ਕਰ ਰਹੇ ਹਾਂ, ਅਸੀਂ ਕਮਾਈ ਵੀ ਕਰ ਰਹੇ ਹੈਗੇ ਹਾਂ। ਹਾਂ, ਜਿਹੜਾ ਸਾਡਾ ਹਸਪੀਟਲ ਹੈਗਾ, ਉਹ ਇਸੇ ਵਾਸਤੇ ਹੈ ਤਾਂ ਕਿ ਮਰੀਜ਼ ਦਾ ਇਲਾਜ ਸਹੀ ਹੋ ਸਕੇ। ਪੈਸੇ ਲੱਗਣ ਨਾ ਲੱਗਣ, ਕਮਾਈ ਕਰੀਏ ਨਾ ਕਰੀਏ, ਜੋ ਟ੍ਰੀਟਮੈਂਟ ਸਹੀ ਬਣਦਾ ਹੈ, ਬਿਨਾਂ ਲਾਲਚ ਤੋਂ, ਬਿਨਾਂ ਕਿਸੇ ਅਲੱਗ ਸੋਚ ਤੋਂ ਉਹਦਾ ਸਹੀ ਟ੍ਰੀਟਮੈਂਟ ਕਰ ਸਕੀਏ। ਜੋ ਟ੍ਰੀਟਮੈਂਟ ਅਸੀਂ ਨਹੀਂ ਕਰ ਸਕਦੇ, ਉਹਨੂੰ ਸਹੀ ਰਾਹ ਪਾ ਸਕੀਏ ਕਿ ਵੀਰੇ, ਤੁਹਾਡਾ ਟ੍ਰੀਟਮੈਂਟ PGI ਵਿੱਚ, ਏਮਸ ਦੇ ਵਿੱਚ ਜਾਂ ਕੈਂਸਰ ਦੇ ਇਸ ਹਸਪਤਾਲ ਦੇ ਵਿੱਚ ਜਾਂ ਮੈਡੀਸਨ ਦੇ ਇਸ ਡਾਕਟਰ ਕੋਲੇ ਸਹੀ ਹੋ ਜਾਏਗਾ। ਅਸੀਂ ਉਸੇ ਰਸਤਾ ਪਾ ਦਿੰਦੇ ਹੈਗੇ।
ਡਾਕਟਰ ਸਾਹਿਬ, ਕਿਹੜੀਆਂ ਕਿਹੜੀਆਂ ਸੇਵਾਵਾਂ ਤੁਸੀਂ ਹਸਪਤਾਲ ਵਿੱਚ ਦੇ ਰਹੇ ਹੋ?
ਜੀ, ਅਸੀਂ ਕਈ ਡਾਕਟਰਸ ਇੱਥੇ ਇਕੱਠੇ ਹੈਗੇ ਹਾਂ। ਮੈਂ ਖੁਦ ਆਰਥੋਪੈਡਿਕ ਸਰਜਨ ਹੈਗੇ ਹਾਂ ਜੀ, ਤਾਂ ਹੱਡੀਆਂ ਦੇ ਸਾਰੇ ਆਪਰੇਟ, ਜੁਆਇੰਟ ਬਦਲਣਾ, ਚੂਲੇ ਬਦਲਣਾ, ਗੋਡੇ ਬਦਲਣਾ, ਉਹ ਮੈਂ ਕਰਦਾ ਹੈਗੇ ਜੀ। ਮੈਡਮ CTVS surgeon ਨੇ, ਕਾਰਡੀਓ ਥੋਰੈਸਿਕ ਐਂਡ ਵੈਸਕੂਲਰ ਸਰਜਨ ਹੈਗੇ ਨੇ ਜੀ ਮੈਡਮ। ਉਹਦੇ ਵਿੱਚ ਅਸੀਂ ਕਾਰਡੀਅਕ ਸਰਜਰੀ ਹਜੇ ਨਹੀਂ ਸ਼ੁਰੂ ਕੀਤੀ ਆਪਣੇ ਹਸਪੀਟਲ ਦੇ ਵਿੱਚ, ਪਰ ਅਸੀਂ ਵੈਸਕੂਲਰ ਦੀਆਂ ਸਾਰੀਆਂ ਸਰਜਰੀਆਂ ਕਰ ਰਹੇ ਹਾਂ, ਚਾਹੇ ਤਾਂ ਉਹ ਡਾਇਬਟਿਕ ਫੁੱਟ ਹੈਗਾ, ਚਾਹੇ ਵੈਸਲਸ ਬੰਦ ਹੈਗੀਆਂ ਨੇ, ਚਾਹੇ ਮਤਲਬ ਵੈਸਲਸ ਨੂੰ ਖੋਲ੍ਹਣਾ, ਚਾਹੇ ਉਸ ਤਰ੍ਹਾਂ ਦੇ ਜ਼ਖਮ ਨੇ ਜਿਹੜੇ ਕਿ ਕਈ ਸਾਲਾਂ ਤੋਂ ਹੀਲ ਨਹੀਂ ਹੁੰਦੇ ਪਏ, ਉਹਨਾਂ ਜ਼ਖਮਾਂ ਨੂੰ ਠੀਕ ਕਰਨਾ, ਉਹ ਸਾਰਾ ਅਸੀਂ ਇੱਥੇ ਕਰ ਰਹੇ ਹੈਗੇ ਹਾਂ। ਦੂਸਰਾ, ਸਾਡੇ ਕੋਲੇ ਜਨਰਲ ਸਰਜਨ, ਯੂਰੋਲੋਜਿਸਟ ਹੈਗੇ ਨੇ ਜਿਹੜੇ ਕਿ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ।
ਡਾਕਟਰ ਸਾਹਿਬ, ਕਿੰਨੇ ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ ਹਸਪਤਾਲ 'ਚ?
ਸਾਡਾ ਹਸਪੀਟਲ ਖੋਲ੍ਹੇ ਨੂੰ ਜੀ ਹੁਣ 3.25 ਸਾਲ ਹੋ ਚੁੱਕੇ ਨੇ। ਅਸੀਂ 2021 ਅਪ੍ਰੈਲ ਦੇ ਵਿੱਚ ਹਸਪੀਟਲ ਸ਼ੁਰੂ ਕਰਤਾ ਸੀ ਤੇ ਜੁਲਾਈ 2024 ਚੱਲ ਰਿਹਾ ਹੈਗਾ ਜੀ।
ਤਾਂ ਮਰੀਜ਼ਾਂ ਦੀ ਗਿਣਤੀ ਕਰੀਏ, ਹੁਣ ਤੱਕ ਕਿੰਨੇ ਕੁ ਆਪਰੇਸ਼ਨ ਤੁਸੀਂ ਕਾਮਯਾਬ ਕਰ ਚੁੱਕੇ ਹੋ ਚੁੱਕੇ?
ਜੇ ਮੈਂ ਐਵਰੇਜ ਗਿਣਾ, ਸਾਡੇ ਇੱਥੇ ਰੋਜ਼ ਦੇ ਲਗਭਗ 5 ਆਪਰੇਸ਼ਨ ਰੋਜ਼ ਦੇ ਹੁੰਦੇ ਆ, ਤੇ ਮੈਂ ਕਦੇ ਗਿਣਤੀ ਨਹੀਂ ਕੀਤੀ ਕਿ ਕਿੰਨੇ ਹੋ ਚੁੱਕੇ ਨੇ ਸੀ ਦੱਸਾਂ, ਪਰ ਐਵਰੇਜ ਸਾਡੇ 5 ਆਪਰੇਸ਼ਨ ਰੋਜ਼ ਦੇ ਹੁੰਦੇ ਆ, ਕਦੇ 3, ਕਦੇ 6, ਮਤਲਬ ਐਵਰੇਜ ਅਸੀਂ 5 ਆਪਰੇਸ਼ਨ ਗਿਣ ਕੇ ਚੱਲਦੇ ਹਾਂ।
ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਆਮ ਬੰਦੇ ਨੂੰ ਕੋਈ ਵੀ ਕੋਈ ਛੋਟੀ ਛੋਟੀ ਪ੍ਰੋਬਲਮ ਹੋ ਜਾਏ ਤਾਂ ਬਹੁਤ ਇੱਕ ਤਰ੍ਹਾਂ ਦੀ ਘਬਰਾਹਟ ਹੋ ਜਾਂਦੀ ਹੈ ਵੀ ਬੰਦਾ ਕਹਿੰਦਾ ਲੈ ਮੈਂ ਤਾਂ ਮਰ ਗਿਆ। ਤਾਂ ਇਸ ਤਰ੍ਹਾਂ ਦੇ ਜਿਹੜੇ ਮਰੀਜ਼ ਹੈ ਘਰ ਬੈਠੇ ਆਪਣਾ ਚੈਨਲ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਕੋਈ ਘਬਰਾਹਟ ਇੱਕ ਹੋ ਜਾਂਦੀ ਹੈ, ਬੇਚੈਨੀ ਹੈ, ਅੱਜ ਕੱਲ੍ਹ ਮਾਨਸਿਕ ਤੌਰ 'ਤੇ ਹਰ ਬੰਦਾ ਪਰੇਸ਼ਾਨ ਹੈ।
ਪਤਾ ਇਹ ਗੱਲ ਹੈ ਕਿ ਹਰ ਇੱਕ ਇਨਸਾਨ ਬਿਜ਼ੀ ਹੈ, ਮਾਨਸਿਕ ਤੌਰ ਤੇ ਪਰੇਸ਼ਾਨ ਹੈ। ਉਹਨੇ ਆਪਣੀ ਲਾਈਫ ਨੂੰ ਟਾਈਮ ਨਾਲ ਬੰਨਿਆ ਹੋਇਆ ਕਿ ਮੈਂ ਇਸ ਟਾਈਮ ਕੰਮ ਤੇ ਜਾਣਾ, ਇਸ ਟਾਈਮ ਵਾਪਸ ਆਊਂਗਾ, ਖਾਣਾ ਖਾਊਂਗਾ, ਸੋ ਜਾਊਂਗਾ। ਪਰ ਜਦੋਂ ਉਹਨੂੰ ਕੋਈ ਨਾ ਕੋਈ ਬਿਮਾਰੀ ਆ ਜਾਂਦੀ ਹੈ, ਜਿਹੜਾ ਉਹਨੇ ਸੋਚਿਆ ਹੋਇਆ ਮਨ ਦੇ ਵਿੱਚ, ਆਪਣਾ ਸ਼ਡਿਊਲ ਬਣਾਇਆ ਹੋਇਆ, ਉਹ ਸਭ ਖਰਾਬ ਹੋ ਜਾਂਦਾ। ਤੇ ਜਦੋਂ ਸ਼ਡਿਊਲ ਖਰਾਬ ਹੁੰਦਾ, ਉਹ ਕਾਰਨ ਹੁੰਦਾ ਉਹਦੀ ਘਬਰਾਹਟ ਦਾ। ਉਹਨੂੰ ਇਹ ਸੋਚਣਾ ਚਾਹੀਦਾ ਕਿ ਜੇਕਰ ਮੈਨੂੰ ਕੋਈ ਦਿੱਕਤ ਆਈ ਹੈ ਤਾਂ ਰੱਬ ਨੇ ਮੈਨੂੰ ਕਿਹਾ ਕਿ 2 ਦਿਨ ਰੈਸਟ ਕਰ। ਜਿਹੜੀ ਮੈਂ ਆਪਣੀ ਦਿਨਚਰਿਆ ਸੋਚੀ ਹੋਈ ਹੈ ਕਿ ਮੈਂ ਇਹ ਇਹ ਕੰਮ ਕਰਨੇ ਆ, ਉਹਨੂੰ 2 ਦਿਨ ਬਾਅਦ 'ਚ ਪਾ ਦਿਓ ਵੀ ਹੁਣ ਆਪਣੀ ਦਵਾਈ ਲੈ, 2 ਦਿਨ ਸੋ ਆਪਦਾ, 2 ਦਿਨਾਂ ਵਿੱਚ ਠੀਕ ਹੋ ਜਾਊਗਾ, ਬਾਕੀ ਸਾਰੇ ਕੰਮ ਬਾਅਦ ਵਿੱਚ ਹੋ ਜਾਣਗੇ। ਹਾਂ, ਆਪਾਂ ਕਈ ਵਾਰ ਕੀ ਕਰਦੇ ਹਾਂ ਕਿ ਕੰਮ ਜ਼ਰੂਰੀ ਹੈ, ਸਿਹਤ ਨੂੰ ਬਾਅਦ 'ਚ ਦੇਖ ਲਾਂਗੇ, ਬਿਮਾਰੀਆਂ ਬਾਅਦ ਵਿੱਚ ਦੇਖ ਲਾਂਗੇ, ਪਰ ਉਹਦੇ ਨਾਲ ਹੁੰਦਾ ਕੀ ਹੈ, ਉਹ ਜੋ ਦਿੱਕਤ ਛੋਟੀ ਆਈ ਹੁੰਦੀ ਉਹ ਵੱਧ ਜਾਂਦੀ ਹੈ। ਤੇ ਜਿੰਨੀ ਜਲਦੀ ਆਪਾਂ ਉਹਦਾ ਨਿਵਾਰਨ ਕਰਾਂਗੇ, ਜਿੰਨੀ ਜਲਦੀ ਆਪਾਂ ਉਸਨੂੰ ਠੀਕ ਕਰਾਂਗੇ, ਉਹਦੇ ਉਨਾ ਹੀ ਘੱਟ ਸਮਾਂ ਖਰਾਬ ਹੋਊਗਾ, ਉਨਾ ਹੀ ਘੱਟ ਪੈਸੇ ਖਰਾਬ ਹੋਣਗੇ, ਉਨਾ ਹੀ ਘੱਟ ਆਪ ਤੰਗ ਹੋਵਾਂਗੇ। ਤਾਂ ਜੋ ਵੀ ਕੋਈ ਦਿੱਕਤ ਆਉਂਦੀ ਹੈ, ਆਪਣੇ ਸਾਰੇ ਕੰਮ ਛੱਡ ਕੇ ਪਹਿਲਾਂ ਉਸ ਨੂੰ ਠੀਕ ਕਰੋ, ਰੈਸਟ ਕਰੋ, ਮਨ ਨੂੰ ਸੰਤੁਸ਼ਟ ਰੱਖੋ, ਬਾਕੀ ਸਭ ਕੰਮ ਵੇਟ ਕਰ ਸਕਦੇ, ਪਰ ਤੁਹਾਡੀ ਸਿਹਤ ਵੇਟ ਨਹੀਂ ਕਰ ਸਕਦੀ।
ਡਾਕਟਰ ਸਾਹਿਬ, ਤੁਹਾਡੇ ਹਸਪਤਾਲ 'ਚ ਆਯੁਸ਼ਮਾਨ ਕਾਰਡ ਦਾ ਸੇਵਾ ਚੱਲ ਰਹੀ ਹੈ?
ਹਾਂਜੀ, ਸਾਡੇ ਕੋਲ ਆਯੁਸ਼ਮਾਨ ਕਾਰਡ ਚੱਲ ਰਿਹਾ ਹੈ।
ਡਾਕਟਰ ਸਾਹਿਬ, ਕੀ ਗੱਲ ਹੈ, ਕਈ ਹਸਪਤਾਲਾਂ 'ਚ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਇਹੀ ਕਹਿੰਦੇ ਵੀ ਇਹ ਕਾਰਡ ਇੱਥੇ ਨਹੀਂ ਚੱਲਦਾ।
ਪਤਾ ਇਹਦੇ ਵਿੱਚ ਦੋ ਚੀਜ਼ਾਂ ਨੇ ਜੀ। ਕਈ ਹੋਸਪਿਟਲਸ ਨੇ ਕਾਰਡ ਦੀਆਂ ਸੇਵਾਵਾਂ ਲਿੱਤੀਆਂ ਹੋਈਆਂ, ਕਈਆਂ ਨੇ ਸੇਵਾਵਾਂ ਨਹੀਂ ਲਿੱਤੀਆਂ ਹੋਈਆਂ। ਤਾਂ ਫਿਰ ਜਿਹਨਾਂ ਨੇ ਸੇਵਾਵਾਂ ਨਹੀਂ ਲਿੱਤੀਆਂ ਹੋਈਆਂ, ਉਹ ਕਹਿੰਦੇ ਸਾਡੇ ਕੋਲ ਕਾਰਡ ਨਹੀਂ ਚੱਲਦਾ। ਦੂਸਰੀ ਦਿੱਕਤ ਕੀ ਹੈਗੀ ਹੈ, ਕਈ ਕਈ ਤਰ੍ਹਾਂ ਦੇ ਆਪਰੇਸ਼ਨ ਆਯੁਸ਼ਮਾਨ ਕਾਰਡ ਦੇ ਵਿੱਚ ਵੀ ਸਰਕਾਰ ਵੱਲੋਂ ਬੰਦ ਨੇ। ਜਿਵੇਂ ਹੁਣ ਮੈਂ ਕਹਾਂ ਕਿ ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੈ, ਉਹ ਕਾਰਡ ਦੇ ਵਿੱਚ ਨਹੀਂ ਹੁੰਦਾ, ਪਰ ਜਦੋਂ ਐਡਵਰਟਾਈਜ਼ਮੈਂਟ ਆਉਂਦੀ ਹੈ ਮੀਡੀਆ ਦੇ ਵਿੱਚ, ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਹਾਂਜੀ, ਸਾਰੇ ਆਪਰੇਸ਼ਨ ਫ੍ਰੀ ਨੇ। ਸਾਡੇ ਕੋਲ ਮਰੀਜ਼ ਆਉਂਦਾ ਹੈ ਵੀ ਹਾਂਜੀ, ਪਿੱਤੇ ਦਾ ਆਪਰੇਸ਼ਨ ਕਰਾਉਣਾ ਸੀ, ਕਹਿੰਦੇ ਹਾਂਜੀ ਹੋ ਜਾਏਗਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਫਿਰ ਉਹ ਕਹਿੰਦੇ ਕਾਰਡ ਤੇ ਜੀ, ਅਸੀਂ ਕਹਿੰਦੇ ਕਾਰਡ ਤੇ ਨਹੀਂ ਹੋਣਾ। ਉਹ ਕਹਿੰਦੇ ਡਾਕਟਰ ਸਾਹਿਬ, ਤੁਸੀਂ ਤਾਂ ਕਹਿੰਦੇ ਹੋ ਕਿ ਕਾਰਡ ਦਾ ਬਾਹਰ ਬੋਰਡ ਲਾਇਆ ਹੋਇਆ ਵੀ ਕਾਰਡ ਤੇ ਆਪਰੇਸ਼ਨ ਹੁੰਦੇ ਆ, ਹੁਣ ਤੁਸੀਂ ਮੈਨੂੰ ਮਨਾ ਕਰਦੇ ਪਏ ਹੋ।
ਹਰ ਆਦਮੀ ਇਹੀ ਸੋਚਦਾ। ਹਾਂਜੀ।
ਸਾਨੂੰ ਸਮਝਾਉਣਾ ਪੈਂਦਾ, ਸਾਨੂੰ ਵੀ ਥੋੜ੍ਹੀ ਮੁਸ਼ਕਿਲ ਆਉਂਦੀ ਹੈ। ਫਿਰ ਕਾਰਡ ਦਾ ਹੈਲਪਲਾਈਨ ਨੰਬਰ ਹੈਗਾ 104, ਅਸੀਂ ਕਹਿੰਦੇ ਵੀ ਉਸ 'ਤੇ ਫੋਨ ਕਰ ਲਓ, ਚਾਹੇ ਕੰਫਰਮ ਕਰ ਲਓ, ਅਸੀਂ ਇਹ ਕੋਈ ਝੂਠ ਨਹੀਂ ਬੋਲ ਰਹੇ, ਪਰ ਤਾਂ ਵੀ ਇਹ ਚੀਜ਼ ਔਖੀ ਹੋ ਜਾਂਦੀ ਹੈ। ਕਈ ਆਪਰੇਸ਼ਨ ਕਾਰਡ ਦੇ ਵਿੱਚ ਨਹੀਂ ਹੁੰਦੇ। ਜਿਹੜੇ ਆਪਰੇਸ਼ਨ ਕਾਰਡ ਦੇ ਵਿੱਚ ਹੋ ਸਕਦੇ, ਜਿਹੜੇ ਆਪਰੇਸ਼ਨ ਸਾਨੂੰ ਸਰਕਾਰ ਕਹਿੰਦੀ ਹੈ ਕਾਰਡ ਵਿੱਚ ਫ੍ਰੀ ਕਰੋ, ਅਸੀਂ ਬਿਲਕੁਲ ਫ੍ਰੀ ਕਰਦੇ ਹਾਂ। ਪਰ ਜਿਹੜੇ ਆਪਰੇਸ਼ਨ ਕਾਰਡ ਵਿੱਚ ਨਹੀਂ ਹੋ ਸਕਦੇ ਪ੍ਰਾਈਵੇਟ ਦੇ ਵਿੱਚ, ਉਹ ਅਸੀਂ ਇਹ ਗਾਈਡ ਕਰਦੇ ਨੇ ਕਿ ਸਰਕਾਰੀ ਵਿੱਚ ਫ੍ਰੀ ਹੋ ਜਾਏਗਾ। ਹਾਂਜੀ, ਕਿ ਤੁਸੀਂ ਪ੍ਰਾਈਵੇਟ ਕਰਾਉਣਾ ਚਾਹੁੰਦੇ ਹੋ, ਸਾਡੇ ਕੋਲ ਕਰਾਉਣਾ ਚਾਹੁੰਦੇ ਹੋ, ਤਾਂ ਇੰਨਾ ਤੁਹਾਡਾ ਖਰਚਾ ਆਏਗਾ ਉਸ ਦਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਆਪਾਂ ਸੇਵਾ ਦੀ ਗੱਲ ਕੀਤੀ, ਕੋਈ ਬੰਦਾ ਦਵਾਈ ਨਹੀਂ ਲੈ ਸਕਦਾ, ਇਲਾਜ ਨਹੀਂ ਕਰਾ ਸਕਦਾ, ਤੁਸੀਂ ਆਪਣੇ ਹਸਪਤਾਲ ਵੱਲੋਂ ਫ੍ਰੀ ਸੇਵਾ ਦਿੰਦੇ ਹੋ?
ਉਹਦੇ ਵਿੱਚ ਅਸੀਂ ਕੀ ਕਰਦੇ ਹਾਂ ਜੀ, ਜੋ ਸਾਡੀ ਫੀਸ ਹੈ, ਸਾਡੀ OPD fees ਹੈ, ਰਹਿਣ ਦੀ ਫੀਸ ਹੈ, ਸਰਜੀਕਲ ਫੀਸ ਹੈ, ਉਹ ਅਸੀਂ ਮਾਫ ਕਰ ਦਿੰਦੇ ਹਾਂ। ਜਿਹੜਾ ਕੋਈ ਉਸ 'ਤੇ ਮੈਡੀਸਨ ਦਾ ਖਰਚਾ ਆਉਂਦਾ ਹੈ ਜਾਂ ਜਿਵੇਂ ਮੈਂ ਆਰਥੋਪੀਡੀਸ਼ਨ ਹੈ, ਸਾਡਾ ਇੰਪਲਾਂਟਸ ਪੈਂਦੇ, ਇੰਪਲਾਂਟ ਦਾ ਖਰਚਾ ਆਉਂਦਾ, ਉਹ ਅਸੀਂ ਕੋਈ ਵੀ NGO ਨੂੰ ਇਨਵੋਲਵ ਕਰਕੇ NGO ਦੇ ਪੇ ਲੈ ਲੈਂਦੇ ਹਾਂ।
ਡਾਕਟਰ ਸਾਹਿਬ, ਤੁਹਾਡੀਆਂ ਸੇਵਾਵਾਂ ਲੈਣ ਲਈ ਤੁਹਾਡਾ ਸੰਪਰਕ ਨੰਬਰ ਤੇ ਐਡਰੈਸ ਜ਼ਰੂਰ ਦੱਸੋ।
ਸਾਡਾ ਐਡਰੈਸ ਹੈ ਕਿ ਜੀ JIVIYA the life ਹਸਪਤਾਲ, ਭੱਟੀ ਰੋਡ, ਬਠਿੰਡਾ। ਮੇਰਾ ਫੋਨ ਨੰਬਰ ਹੈਗਾ ਜੀ 8146551129।
ਡਾਕਟਰ ਸਾਹਿਬ, ਇਸ ਦੇ ਨਾਲ ਹੀ ਅੱਜ ਕੱਲ੍ਹ ਬੱਚੇ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ, ਭਾਵੇਂ ਸਕੂਲੀ ਹੈ, ਕਾਲਜ ਹੈ, ਹਰ ਬੰਦੇ ਦੇ ਬੋਝ ਹੈ। ਨਸ਼ੇ ਦੀ ਦਲਦਲ ਵਿੱਚ ਸਾਡਾ ਪੰਜਾਬ ਦੇ ਨੌਜਵਾਨ ਜਾ ਰਹੇ ਹੈ, ਉਹਨਾਂ ਲਈ ਇੱਕ ਪ੍ਰੇਰਨਾ, ਤੁਹਾਡਾ ਸੰਦੇਸ਼।
ਪਤਾ ਹੈ, ਇਹਦੇ ਵਿੱਚ ਕੀ ਹੈਗਾ, ਦੋ ਅਲੱਗ-ਅਲੱਗ ਚੀਜ਼ਾਂ ਨੇ। ਜਿਹੜੀ ਮਾਨਸਿਕ ਪਰੇਸ਼ਾਨੀ ਹੈ, ਉਹ ਕਿਉਂ ਹੈਗੀ ਹੈ? ਕਿਉਂਕਿ ਕੰਮ ਦਾ ਦਬਾਅ ਜ਼ਿਆਦਾ ਹੈ। ਹਰੇਕ ਬੰਦੇ ਨੂੰ ਆਪਣਾ ਕੰਮ ਸੋਚਣਾ ਚਾਹੀਦਾ ਹੈ। ਜਿੰਨਾ ਕੰਮ ਇੱਕ ਆਮ ਇਨਸਾਨ ਕਰ ਸਕਦਾ, ਉਹ 'ਤੇ ਉਨਾ ਹੀ ਦਬਾਅ ਹੋਵੇ। ਜਦੋਂ ਦਬਾਅ ਵੱਧ ਜਾਂਦਾ ਤਾਂ ਇਨਸਾਨੀ ਦਿਮਾਗ ਕੀ ਕਰਦਾ, ਸਭ ਕੁਝ ਛੱਡ ਕੇ ਨਸ਼ਿਆਂ ਵੱਲ ਪੈ ਜਾਂਦਾ। ਜਾਂ ਤਾਂ ਇਨਸਾਨ 'ਤੇ ਦਬਾਅ ਬਹੁਤ ਜ਼ਿਆਦਾ ਹੈਗਾ ਜਾਂ ਫਿਰ ਕੰਮ ਬਿਲਕੁਲ ਹੀ ਨਹੀਂ ਕਰਦਾ। ਤਾਂ ਆਪਣਾ ਇੱਕ ਸਿਸਟਮ ਬਣਾ ਕੇ ਲਾਈਫ ਦੇ ਵਿੱਚ ਕੰਮਾਂ ਦਾ ਬੋਝ ਓਨਾ ਕੁ ਲਓ ਜਿੰਨੇ ਤੁਸੀਂ ਪੂਰੇ ਕਰ ਸਕਦੇ ਹੈਗੇ ਹੋ। ਜਿਹੜੇ ਕੰਮਾਂ ਨੂੰ ਪੂਰੇ ਨਹੀਂ ਕਰ ਸਕਦੇ, ਉਸ ਚੀਜ਼ ਦਾ ਦਬਾਅ ਕਿਸੇ ਵੀ ਇਨਸਾਨ 'ਤੇ ਨਹੀਂ ਹੋਣਾ ਚਾਹੀਦਾ, ਤੇ ਉਹ ਜੋ ਵੱਧ ਦਬਾਅ ਪੈਂਦਾ, ਉਹੀ ਨਸ਼ਿਆਂ ਦਾ ਕਾਰਨ ਬਣਦਾ।
Thank you doctor ਸਾਹਿਬ, ਸਾਡੇ ਨਾਲ ਗੱਲ
ਸ਼ੁਕਰੀਆ।